ਉਹਨਾਂ ਨੇ ਗੱਡੀ ਖੜਦੀ ਨਹੀਂ ਹੈ ਮੈਂ ਗੱਡੀ ਖੜਦੀ ਨਹੀਂ ਉਹਨਾਂ ਦੀ ਤੇਰੀ ਗੱਡੀ ਕਿੱਧਰ ਆ ਗਈ ਸਰ ਜੀ GPS ਹੈ ਸਾਡੀ ਨੂੰ ਬਹੁਤ ਹੀ ਨੁਕਸਾਨ ਹੋ ਗਿਆ ਇਹ ਖੰਡੇ ਵਾਲੇ ਬਾਬੇ ਨੇ ਰੱਖਿਆ ਇਹ ਤਾਂ ਨਹੀਂ ਤਾਂ ਗੱਡੀ ਦੀ ਲਾਈਟ ਹੈ ਉਹ ਜੀ ਥੋੜਾ ਫੈਟ ਜਾ ਮੂੰਹ ਬਣਾਣਾ ਉਹ ਸਹੀ ਵੇਖੋ ਹਾਂ ਜੀ ਤੁਹਾਡਾ ਨਾਮ ਵਰਪਲਵਿੰਦਰ ਸਿੰਘ ਆ ਪ੍ਰਵਿੰਦਰ ਸਿੰਘ ਜੀ ਕੀ ਗੱਲ ਹੋਈ ਤੁਹਾਡਾ ਹਰ ਇਹ ਵਿਆਹ ਵੇਖ ਕੇ ਹੁੰਦਾ ਟਾਰੀਓ ਤੇ ਬੇਟਾ ਮੇਰਾ ਇੱਕ ਕਾਰ ਸੀ ਤੇ ਇਹ ਅਵਖਰੀ ਵੋਖਰੀ ਕਾਰ ਹੀ ਸਾਡੀ ਤੇ ਜਾਣਦੇ ਆ ਸੀ ਤੇ ਘਰ ਨੂੰ ਤੇ 6 ਨੰਬਰ ਗੇਟ ਤੇ ਇੱਕਦਮ ਗੱਡੀ ਨਾਲ ਜਿੱਪਸੀ ਕਰਤੀ ਤੇ ਜਿੰਨੀ ਤੱਕ ਹੋਵੇ ਤੱਕਰ ਹੋ ਗਈ ਤੇ ਜਿੱਪਸੀ ਕਿਹਨੇ ਕੀਤੀ ਹੈ ਉਹ ਜਿਹੜੇ ਕਰ ਸਾਡੀ ਗੱਡੀ ਦਾ ਬਹੁਤ ਜ਼ਿਆਦਾ ਪਰ ਸਾਡੋਂ ਇਨਸਾਫ ਨਹੀਂ ਮਿਲਿਆ ਤੇ ਇਸ ਬੰਦੇ ਨੂੰ ਕੰਪਲੇਨਟ ਕੀਤੀ ਕੋਈ ਹਾਂ ਜੀ ਕਿਥੇ ਆਸਾ ਚੌਕੀ ਤੇ ਕੀ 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 ਕਹਿੰਦੀ ਹਣ ਚਾਰ ਸਾਹਿਬ ਚਾਰ ਸਾਹਿਬ ਕੋਈ ਅਜੇ ਨਿਆਣ ਨਹੀਂ ਦੇਟ ਹੈ ਉਹ ਫਨੇ ਹੁਣ ਜਾ ਕੇ ਪਿਆਣਾ ਲੈਨੇ ਆ ਤੇ ਫਿਰ ਜਾ ਕੇ ਖਾਣੇ ਕਿਸ ਬੰਦੇ ਸਾਡੇ ਬੇਟੇ ਨੂੰ ਸਟਾਪ ਹੁੰਦੇ ਭੱਜੀਆਂ ਬਹੁਤ ਜਾ ਰਹੀ ਹੈ ਜੀ ਉਹ ਆ ਤਸੀਲ ਸੇ ਡਾਕਰ ਠੀਕ ਹੈ ਤੇ ਤੁਸੀਂ ਉਹਨਾਂ ਪੁਲਿਸ ਚੰਦ ਨੂੰ ਕੀ ਮੰਗ ਕਰਦੇ ਜੀ ਬਹੁਤ ਸਾਨੂੰ ਇਹਨਾਂ ਇਨਸਾਫ ਲੈਨੇ ਵੇ ਸਾਡੀ ਗੱਡੀ ਦੀ ਗਲਤੀ ਉਹਦੀ ਗਲਤੀ ਕੱਢੀ ਜਾਵੇ ਸਾਡੀ ਗੱਡੀ ਠੀਕ ਕੀਤੀ ਜਾਵੇ ਤਾਂ ਹੀ ਹੋਰ ਨਹੀਂ ਕੋਈ ਮੰਗ ਕਰਦੇ ਜੋ ਬੇਟੇ ਦੇ ਖਰਚਾ ਲੱਗਾ ਹਸਪੀਟਲ ਹੋ ਕੇ ਉਹ ਵੀ ਦੇਖਿਆ ਧੰਨਵਾਦ ਹਾਂ ਜੀ ਤੁਹਾਡਾ ਨਾਮ ਮੇਰਾ ਨਾਮ ਦਲਜੀਤ ਸਿੰਘ ਜੀ ਬਲਜੀਤ ਸਿੰਘ ਜੀ ਕੀ ਗੱਲ ਹੋਈ ਐ ਐਕਸੀਡੈਂਟ ਹੋਇਆ ਦਲਜੀਤ ਜੀ ਕੀ ਗੱਲ ਹੋਈ ਐ ਇਹ ਜੀ ਮੇਰਾ ਭਤੀਜਾ ਜੀ ਟਾਰੀ ਤੋਂ ਵਿਆਹ ਵੇਖ ਕੇ ਵਾਪਸ ਆਉਂ ਲਿਆ ਸੀ ਜੀ ਆਪਣੇ ਭੁਆਈ ਦਾ ਬੇਟੇ ਦਾ ਰਾਤ ਨੂੰ ਲਗਭਗ 6:00 9:00 ਵਜੇ ਇਹ ਆਪਣੀ ਵੱਖਰੀ ਗੱਡੀ 'ਚ ਸਾਡੇ ਅੱਗੇ ਹੀ ਅਸੀਂ ਪਿਛੇ ਆ ਰਹੇ ਸੀ ਹੂੰ ਤੇ ਆਂਡਿਆ ਗੇਟ ਤੋਂ ਗੱਡੀ ਆ ਰਹੀ ਸੀ ਫੌਜੀਆ ਸੀ ਜਿਪਸੀ ਜਿਨ੍ਹਾਂ ਨੇ ਜੈਕਦਾਮ ਅੱਗੇ ਕਰਤੀ ਗੱਡੀ ਕਿ ਗੱਡੀ ਐ ਰੋਡ ਦੇ ਉੱਤੇ ਤੇਜ਼ ਹੌਂਦੇ ਕਾਰਨ ਜਿਹੜੀ ਜਾ ਕੇ ਸਦੀ ਵਿੱਚ ਵੱਜੀ ਆ ਬਿਲਕੁਲ ਉਹਨਾਂ ਨੇ ਗੱਡੀ ਅੱਗੇ ਖੜੀ ਕਰਤੀ ਐ ਗੱਡੀ ਗਲਤੀ ਜਿਹੜੀ ਆ ਵੀ ਫੌਜੀਆ ਫ ਤੇ ਦੇਖੀ ਨੀ ਪਿੱਛੋਂ ਗੱਡੀ ਰੋਡ ਤੋਂ ਸਪੀਡ ਦੇ ਨਾਲ ਆਉਂਦੇ ਹੀ ਆ ਤੇ ਜਿਹਦੇ ਨਾਲ ਗੱਡੀ ਦਾ ਬਹੁਤ ਜ਼ਿਆਦਾ ਡੈਮੇਜ ਹੋ ਗਿਆ ਤੇ ਸਾਡੇ ਭਤੀਜੇ ਦੇ ਅੱਲਾ ਪ੍ਰੀਤ ਸਿੰਘ ਦੇ ਵੀ ਜਾਦੀਆਂ ਹੱਟਾਂ ਲੱਗੀਆਂ ਆਈਆਂ ਬਹੁਤ ਜਾਦੀਆਂ ਇਹਾਂ ਮੇਰਾ ਸਰੇ ਵਗੈਰਾ ਉਹਦੇ ਹੋਏ ਆ ਤੇ ਕੰਪਲੇਟ ਅਸੀਂ ਕੀਤੀ ਆ ਤੇ ਆਪਣੇ ਖਾਸਾ ਚੌਂਕੀ ਤੇ ਇੰਜਰ ਸਾਹਿਬ ਕਹਿੰਦੇ ਆ ਵੀ ਦੇਖਦੇ ਆ ਦੋਨਾਂ ਦੇ ਕਰੋਸ ਪਰਚਾ ਜਿਹੜਾ ਵਾ ਕਰ ਦਿੰਦੇ ਆ ਪਰ ਅੱਜ ਤੁਹਾਡਾ ਹਿਸਾਬ ਨਹੀਂ ਹੋ ਰਿਹਾ ਗਲਤੀ ਕਿਹਦੀਆਂ ਦੀ ਆ ਬੱਚਾ ਸਾਡੇ ਦੇ ਹੋ ਰਿਹਾ ਵਾ ਤੁਹਾਡੀ ਹੁਣ ਕੀ ਮੰਗਾ ਪੁਲਿਸ ਤੋਂ ਕੱਢਦੇ ਆ ਵੀ ਸਾਡੀ ਗੱਡੀ ਤੋਂ ਕਰਾ ਦਿੱਤੀ ਜਾਵੇ ਜਿਹੜਾ ਲਾਪੇ ਜੇ ਜੋ ਵੀ ਹੋ ਹਸਪੀਟਲ ਵਿੱਚ ਲੱਗਾ ਵਾ ਉਹ ਦਿੱਤਾ ਜਾਵੇ ਧੰਨਵਾਦ ਹਾਂਜੀ ਸਰ ਜਿਹੜੀ ਆ ਦੋ ਗੱਡੀ ਦੀ ਟੱਕਰ ਹੋਈ ਆਰਮੀ ਆ ਗਿਆ ਇੱਥੇ ਇੱਕ ਹੀ ਕਾਰਜ ਕਰ ਰਿਹਾ ਜਿਆਦੀ ਆ ਹਾਲ ਦੀ ਘੜੀ ਮੈਂ ਫੇਰ ਉਹਨਾਂ ਅਫਸਰਾਂ ਦੀ ਟੀਮਿੰਗਸ਼ਨ ਤੇ ਅਫੇਰ ਦਾਜ ਕਰ ਲਈ ਗਈ ਤੇ ਦੋਵਾਂ ਮਜਰੂਹਾਂ ਨੂੰ ਜ਼ਖਮੀ ਇਹਨਾਂ ਦਾ ਬਿਆਨ ਲੈ ਜਾ ਰਹੇ ਆ ਆਰਮੀ ਵਾਲੇ ਡਰਾਈਵਰ ਦੇ ਵੀ ਤੇ ਪ੍ਰਾਈਵੇਟ ਲਾਫਰੀ ਦੇ ਵੀ ਲੈ ਜਾ ਰਹੇ ਆ ਤੇ ਕ੍ਰਾਸ ਪਰਚਾ ਇਹਨਾਂ ਦਾ ਕਰ ਦਿੱਤਾ ਜਿਵੇਂ ਤਰਤੀਬ ਕਰਾਉਣ ਦੀ ਤਕੀਸ਼ ਸਰ ਇੱਕ ਚਾਰ ਦਸਤਿਕ ਲਿੰਤਰ ਦਾ ਕਹਿਣਾ ਕਿ ਜਿਹੜੀ ਉਹ ਆਰਮੀ ਆਈ ਲੈਣਾ ਗਲਤ ਸਾਈਡ ਤੋਂ ਲਿਆ ਕੇ ਗੱਡੀ ਉਹਨਾਂ ਚ ਮਾਰਿਆ ਤੇ ਉਹਨਾਂ ਦੇ ਗੱਡੀ ਦਾ ਕਾਫੀ ਨੁਕਸਾਨ ਹੋਇਆ ਤੇ ਉਹਨਾਂ ਦਾ ਇੱਕ ਦੋਨਾਂ ਦਾ ਨਾਮ ਕੋਈ ਚੈੱਕ ਤਫਤੀਸ਼ ਦੇ ਵਿੱਚ ਜਿਹੜੇ ਤੱਤ ਸਾਹਮਣੇ ਆਉਣਗੇ ਸਫਾਮ ਸੁਧ ਗਿਆ ਸੀ ਉਹਨਾਂ ਦਾ ਬੰਦਾ ਜਿਹੜਾ ਹਸਪੀਟਲ ਵੀ ਜੇਰੇਲਾਜ਼ ਲਾਪਰੀ ਸਿੰਘ ਹਾਂਜੀ ਅਬ ਬਿਆਨ ਲੈ ਕੇ ਜਾਣਾ ਜਾਣ ਲੈਣਾ ਅੱਛਾ ਤੇ ਆਰਮੀ ਵਾਲਿਆਂ ਦਾ ਵੀ ਦਿਕਸ਼ਾਨ ਹੋਇਆ ਗਾ ਉਹਨਾਂ ਨੇ ਦੋ ਮਹੀਨੇ ਚਿਰ ਵੀ ਉਹਨਾਂ ਦੇ ਜੇਰੇਲਾਜ਼ ਤੇ ਉਹ ਮਤਲਬ ਆਊਟਪਾਸ ਤੇ ਜਾਂ ਫਰਲੋ ਦੇਸੀ ਹੋ ਨਹੀਂ ਸਰਕਾਰੀ ਨੁਰੀ ਦੇ ਹੋ ਠੀਕ ਹੈ ਧੰਨਵਾਦ ਤੇ ਹੁਣ ਕੀ ਕੀ ਕਾਰਵਾਈ ਕੀਤੀ ਆ ਰਹੀ ਹੈ ਤਾਂ ਤਫਤੀਸ਼ ਕੀਤੀ ਜਾ ਰਹੀ ਹੁੰਦਾ ਹਾਲੀ ਕੀ ਬੈਠੇ ਹਰ ਦਾ ਜਕਰ ਲੀਏ ਦੋਵਾਂ ਦੇ ਬਿਆਨਾਂ ਨਾਲ ਕਰਕੇ ਜਿਹੜੀ ਬੰਦ ਕਾਰਵਾਈ ਹੋ ਜਿਹੜੀ ਤੇਰਦੀ ਗਲਤੀ ਹੋਈ ਉਹ ਤੇ ਪਰਚਾ ਹੋਏਗਾ ਕਿ ਕ੍ਰਾਸਿੰਗ ਹੋਏਗਾ ਕ੍ਰਾਸ ਹੋਏਗਾ ਦੋਨਾਂ ਦੀਆਂ ਗੱਡੀਆਂ ਦੋਨਾਂ ਡੈਮੇਜ ਹੋ ਗਈਆਂ ਕ੍ਰਾਸ ਹੋਏਗਾ ਤਾਂ